ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family vlog ਵਿੱਚ ਤੁਹਾਡਾ ਸਵਾਗਤ ਹੈ ਜੀ। ਠੰਡੀ ਠੰਡੀ ਠੰਡ ਦੇ ਵਿੱਚ ਤੁਹਾਡਾ ਸਵਾਗਤ। ਠੰਡ ਦੇ ਵਿੱਚ ਅੱਜ ਨਾ ਬੱਦਲ ਹੋ ਰਿਹਾ, ਧੁੱਪ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ, ਠੰਡੀ ਹਵਾ ਚੱਲ ਰਹੀ ਆ। ਅੱਜ ਅਸੀਂ ਉੱਠਣ 'ਚ ਵੀ ਲੇਟ ਹੋ ਗਏ ਕਿਉਂਕਿ ਨਾ ਉਹ ਬੱਦਲਾਂ ਕਾਰਨ ਹਨੇਰੇ ਦਾ ਪਤਾ ਹੀ ਨਹੀਂ ਲੱਗਿਆ ਵੀ ਕਦ ਵੀ ਹਨੇਰਾ ਹੀ ਆ ਹਜੇ, ਵੀ ਐਂ ਲੱਗਦਾ ਤਾ ਵੀ ਪੰਜ ਹੀ ਵੱਜੇ ਆ। ਉਹ ਤਾਂ ਜਦ ਉੱਠ ਕੇ ਟਾਈਮ ਦੇਖਿਆ, ਹਾਏ ਅੱਜ ਤਾਂ ਪੌਣੇ ਸੱਤ ਹੋ ਗਏ। ਫਟਾਫਟ ਮੈਂ ਕੰਮ ਕਰਿਆ ਸਾਰਾ ਫਟਾਫਟ। ਹੁਣ ਕਿਉਂਕਿ ਅੱਜ ਮੇਰੀ ਦਰਾਣੀ ਨੇ ਵੀ ਜਾਣਾ ਏ ਆਪਦੇ ਭੂਆ ਪਿੰਡ, ਉਹ ਤੁਹਾਨੂੰ ਵਲੌਗ 'ਚ ਪਤਾ ਲੱਗ ਜੂਗਾ ਕਿਉਂ ਜਾਣਾ ਏ ਹਨਾ। ਉਹਨਾਂ ਦੀ ਭੂਆ ਦੀ ਕੁੜੀ ਨੇ ਬਾਹਰ ਨੂੰ ਜਾਣਾ ਏ, ਕੈਨੇਡਾ ਨੂੰ ਜਾਣਾ ਏ। ਹੁਣ ਇਹ ਤਾਂ ਕੈਨੇਡਾ ਦਾ ਸੁਣ ਕੇ ਕਿਸੇ ਦਾ ਵੀ ਹਨਾ ਚਾਅ ਵੈਸੇ ਹੀ ਨਹੀਂ ਉਹ ਹੁੰਦੀ, ਸਾਲੇ ਸ਼ਗਨ ਦੇ ਲਿਫਾਫੇ ਹੀ ਖਤਮ ਹੋਈ ਜਾਂਦੇ ਨੇ, ਸ਼ਗਨਾਂ ਦੇ ਲਿਫਾਫੇ ਹੀ ਖਤਮ ਹੋਈ ਜਾਂਦੇ ਨੇ। ਦੱਸ ਬਚਦੇ ਹੀ ਨਹੀਂ ਹੈਗੇ, ਪੈਸੇ ਹੀ ਨਹੀਂ ਬਚਦੇ ਹਨਾ।
ਹੋਰ।
ਜਦ ਦੇਖੋ ਤੀਏ ਦਿਨ ਸੁਨੇਹਾ ਆ ਜਾਂਦਾ ਕੋਈ ਅੱਜ ਆ ਜਾ ਰਿਹਾ, ਲਓ ਲਿਫਾਫਾ ਕਰੋ ਤਿਆਰ, ਲਓ ਕਰੋ ਲਿਫਾਫਾ ਤਿਆਰ। ਜਿਹੜੀ ਜਿਹੋ ਦੀ ਰੀਤ ਤੋਰੀ ਵੀ ਹੈ ਫਿਰ ਉਹ ਪੂਰੀ ਕਰਨੀ ਪੈਂਦੀ ਹੈ। ਹੁਣ ਤਾਂ ਜਦ ਬਸ ਮੂਡ ਜਿਹਾ ਆਫ ਹੋ ਜਾਂਦਾ ਸੁਣ ਕੇ, ਖੁਸ਼ੀ ਜਿਹੀ ਨਹੀਂ ਹੁੰਦੀ ਕੋਈ ਬਾਹਰ ਜਾ ਰਿਹਾ, ਮੂਡ ਆਫ ਹੋ ਜਾਂਦਾ ਵੀ ਸ਼ਗਨ ਦਾ ਲਿਫਾਫਾ ਤਿਆਰ ਕਰਨਾ ਪੈਣਾ ਫਿਰ। ਵੀ ਹਟਦੇ ਹੀ ਨਹੀਂ ਹੈਗੇ ਜਾਣ ਤੇ, ਹਟਦੇ ਹੀ ਨਹੀਂ ਹੈਗੇ। ਨਾਲੇ ਕਿੰਨੀ ਵਾਰ ਸਮਝਾ ਲਏ ਵੀ ਨਾ ਜਾਓ ਭਾਈ, ਰੁਕ ਜਾਓ ਰੁਕ ਜਾਓ ਰੁਕ ਜਾਓ, ਰੁਕਦੇ ਹੀ ਨਹੀਂ ਹੈਗੇ। ਚਲੋ ਕੋਈ ਗੱਲ ਨਹੀਂ, ਆਪਣਾ ਤਾਂ ਗਿਆਰਾਂ ਸੌ ਨਾਲ ਸਰ ਜਾਂਦਾ, ਉਹਨਾਂ ਦਾ ਲੱਖਾਂ ਨਾਲ ਨਹੀਂ ਸਰਦਾ। ਗਿਆਰਾਂ ਬਾਰਾਂ ਸੌ ਨਾਲ ਸਰ ਜਾਂਦਾ ਆਪਾਂ ਤਾਂ ਹਨਾ।
ਹੋਰ।
ਬਹੁਤ ਔਖਾ ਬਈ। ਕੀ ਹੈ ਮੈਨੂੰ ਤਾਂ ਸਮਝ ਨਹੀਂ ਆਉਂਦਾ ਬਾਹਰ ਹੈ ਕੀ ਹੈ। ਹੁਣ ਤੱਕ ਆਨੇ ਮੈਨੂੰ ਆਹ ਕੱਲ ਰਾਜਵੀਰ ਦਾ ਫੋਨ ਆਇਆ ਸੀ, ਕਹਿੰਦੀ ਹੁਣ ਤਾਂ ਅਸੀਂ ਵੀ, ਕਹਿੰਦੀ ਜੇ ਕੰਮ ਤੇ ਗਏ ਹੁੰਦੇ ਆ ਨਾ, ਸਾਰੇ ਆਹੀ ਗੱਲਾਂ ਕਰਦੇ ਆ ਵੀ ਜਾਂ ਵੀ ਆਪਾਂ ਨੂੰ ਤਾਂ ਦੇਖੀ ਇੰਡੀਆ ਇੰਡੀਆ ਵਾਲੇ ਵੀ ਆਪਣੀ ਇੱਜ਼ਤ ਨਹੀਂ ਕਰਦੇ ਹੁਣ। ਮੈਂ ਕਿਹਾ ਕਰਦੇ ਹੀ ਨਹੀਂ, ਇਹ ਅਸਲ ਸੱਚਾਈ ਹੈ, ਤੁਹਾਡੀ ਕੋਈ ਇੱਜ਼ਤ ਨਹੀਂ ਕਰਦਾ ਹੁਣ। ਮੈਂ ਕਿਹਾ ਹੁਣ ਤਾਂ ਪਹਿਲਾਂ ਤਾਂ ਤੁਹਾਨੂੰ ਦਸ ਬਾਰਾਂ ਸਾਲ ਪਹਿਲਾਂ ਤਾਂ ਸਪੈਸ਼ਲ ਉਹ ਦਵਾਉਂਦੇ ਤੇ ਵੀ ਹਾਂ ਵੀ ਆਪ ਲੈ ਕੇ ਆਓ, ਹੁਣ ਤਾਂ ਕਹਿ ਦਿੰਦੇ ਨੇ ਬੱਸ ਚੜ੍ਹ ਕੇ ਆ ਜਾਓ, ਤੁਹਾਡਾ ਤਾਂ ਤੀਹ ਦਿਨ ਦਾ ਕੰਮ ਆ, ਵੀ ਆਪੇ ਆ ਜਾਓ ਬੱਸ ਚੜ੍ਹ ਕੇ ਹਨਾ।
ਹੋਰ।
ਦਿੱਲੀ ਏਅਰਪੋਰਟ ਪਰ।
ਹੂੰ, ਚੱਲ ਫਿਰ ਦੂਰ ਕੋਈ ਕੋਈ ਗਿਆ ਬੰਦਾ, ਚਾਅ ਹੁੰਦਾ ਲੋਕਾਂ ਨੂੰ।
ਹੋਰ ਹੁਣ ਤਾਂ ਮੈਂ ਕਿਹਾ ਜਦ ਫੋਨ ਵੀ ਆਉਂਦੇ ਨੇ ਪਹਿਲਾਂ ਹੀ ਐ ਹੁੰਦਾ ਵੀ ਇਹ ਤਾਂ ਵਿਹਲੀ ਐ, ਅਸੀਂ ਤਾਂ ਕੰਮ ਕਰਨੇ ਨੇ। ਹੈਂ ਬਾਹਰਲੇ ਦੇਸ਼ ਵਾਲਿਆਂ ਦੀ ਗੱਲ ਕਰਦੀ ਆ। ਕੱਲ ਰਾਜਵੀਰ ਦਾ ਦਿਨ ਚ ਫੋਨ ਆਇਆ ਸੀ। ਅਹ ਵਿਚਾਰੀ ਉਹ ਵੀ ਚੱਲ ਵਿਹਲੀ ਹੁੰਦੀ ਆ, ਫੋਨ ਕਰ ਲੈਂਦੀ ਆ। ਚੱਲ ਫਿਰ ਮੈਂ ਕਿਹਾ, ਕਹਿੰਦੀ ਹੁਣ ਅਸੀਂ ਆਹੀ ਗੱਲਾਂ ਕਰਦੇ ਹੁੰਦੇ ਆ ਜਾਂ ਕੰਮ ਤੇ ਗਏ ਹੁੰਦੇ ਆ, ਕਹਿੰਦੀ ਆਪਣੇ ਤਾਂ ਹੁਣ ਇੰਡੀਆ ਵਾਲੇ ਵੀ ਇੱਜ਼ਤ ਨਹੀਂ ਕਰਦੇ, ਪੰਜਾਬ ਵਾਲੇ ਵੀ। ਮੈਂ ਕਿਹਾ ਹੁਣ ਕਰਨ ਕਿਆ, ਤੁਹਾਡਾ ਤਾਂ ਤੀਏ ਦਿਨ ਦਾ ਹੀ ਆਹੀ ਕੰਮ ਆ। ਅਗਲਾ ਕਹਿੰਦਾ ਤਾਂ ਵਿਹਲੇ ਆ। ਵੀ ਪੰਜਾਬ ਵਾਲੇ ਕੰਮ ਵਾਲੇ ਹੋ ਗਏ, ਹੁਣ ਤੁਸੀਂ ਵਿਹਲੇ ਹੋ ਗਏ।
ਹਾਂ, ਇਹ ਤਾਂ
ਜਦ ਏਅਰਪੋਰਟ ਤੇ ਵੀ ਲਿਆਣਾ ਹੁੰਦਾ ਕਿਸੇ ਨੂੰ, ਪਹਿਲਾਂ ਹੀ ਜਵਾਬ ਦੇ ਦੇਈਦਾ ਵੀ ਆਪਣਾ ਆਪੇ ਆ ਜਾਓ, ਵੀ ਆਪੇ ਆ ਜਾਓ, ਤੁਹਾਡੇ ਤਾਂ ਤੀਏ ਦਿਨ ਦਾ ਖਰਚਾ ਵਧਾ ਰੱਖਿਆ ਏ। ਕਰੋ ਲਿਫਾਫੇ ਤਿਆਰ, ਕਰੋ ਲਿਫਾਫੇ ਤਿਆਰ। ਸ਼ਗਨਾਂ ਦੇ ਕਾਰਡ ਵੀ ਉਹ ਖਤਮ ਹੋ ਰਹੇ ਹੋ ਜਾਂਦੇ ਨੇ ਤੀਏ ਦਿਨ। ਬਸ ਕਰੋ ਹੁਣ, ਰੁਕ ਜਾਓ ਮਾੜਾ ਜਿਹਾ, ਸਾਹ ਲੈਣ ਦਾ ਸਾਨੂੰ। ਲਓ ਜੀ, ਮੇਰੀ ਦਰਾਣੀ ਨੂੰ ਮੈਂ ਤਿਆਰ ਕਰ ਰਹੀ ਹਾਂ। ਕਰਲ ਪਾ ਗਿਆ, ਦੇਖੋ ਕਰਲ ਕਿੰਨੇ ਸੋਹਣੇ। ਵਿਆਹ ਨਹੀਂ ਹੈ, ਪਰ ਅਸੀਂ ਨਾ ਇਹ ਹੁਣ ਜਦ ਚੀਜ਼ ਸਾਨੂੰ ਘਰੇ ਆ ਗਈ ਤਾਂ ਅਸੀਂ ਹਰ ਟਰਾਈ ਆ ਦੇਖੋ, ਟਰਾਈ ਕਰਦੇ ਰਹਿੰਦੇ ਆ।
ਐਕਸਪੈਰੀਮੈਂਟ ਜਾ ਕਰਕੇ ਦੇਖ ਰਹੇ ਤੇ।
ਆ ਦੇਖੋ ਨਾ, ਇੱਧਰ ਹਨੇਰਾ ਏ, ਇੱਧਰ ਨੂੰ ਆਈ ਮਾੜਾ ਜਿਹਾ, ਇੱਧਰ ਨੂੰ। ਇਹ ਆ ਦੇਖੋ ਕਿੰਨੇ ਸੋਹਣੇ ਕਰਲ ਪਏ। ਹੁਣ ਤੁਹਾਨੂੰ ਹਨੇਰੇ ਕਰਕੇ ਨਹੀਂ ਦਿਖ ਰਿਹਾ ਹੋਣਾ, ਪਰ ਬਹੁਤ ਸੋਹਣੇ ਪਏ ਆ, ਜੇ ਜੇ ਦੁਕਾਨ 'ਚ ਪਾਉਂਦੇ ਆ।
ਹੂੰ।
ਬਹਿ ਜਾ।
ਦੁਕਾਨ 'ਚ
ਉਹਦੇ ਕਰਿਆਨੇ ਵਾਲੀ ਦੁਕਾਨ 'ਚ,
ਕਰਿਆਨੇ ਵਾਲੀ
ਪਾਰਲਰ 'ਚ ਪਾਉਂਦੇ ਆ।
ਪਾਰਲਰ ਵਾਲੀ ਆ।
ਹਾਂ, ਅਸੀਂ ਪਾਰਲਰ ਵਾਲੇ ਹੀ ਆ। ਅਸੀਂ ਕਿਸੇ ਨੂੰ ਪੈਸੇ ਦੇਣ ਦਾ ਮੌਕਾ ਹੀ ਨਹੀਂ ਦਿੰਦੇ, ਕਿਉਂਕਿ ਪਹਿਲਾਂ ਹੀ ਜੇ ਬਾਹਰ ਸ਼ਗਨ ਜੇ ਖਤਮ ਹੋਈ ਜਾਂਦੇ ਨੇ, ਹਟਦੇ ਹੀ ਨਹੀਂ ਬਾਹਰ ਜਾਣੇ ਤੇ। ਤਾਂ ਕਰਕੇ ਸਾਰੇ ਸ਼ਗਨ ਅਸੀਂ ਘਰੇ ਕੰਮ ਕਰ ਲੈਂਦੇ ਹਾਂ।
ਬਾਹਰ ਪੈਸੇ ਲਾ ਕੇ ਕੀ ਫਾਇਦਾ।
ਹਾਂ, ਜੋ ਕਰਨਾ ਘਰੇ ਕਰੋ, ਸਿੱਖੋ।
ਬਸ ਟਾਈਮ ਲੱਗ ਜਾਂਦਾ ਥੋੜਾ ਜਿਹਾ।
ਟਾਈਮ ਲੱਗ ਜਾਂਦਾ ਹੈ ਬਸ ਇਹਨਾਂ ਕੰਮਾਂ ਨੂੰ ਟਾਈਮ ਤੇ ਚੀਜ਼ਾਂ ਵੀ ਚਾਹੀਦੀਆਂ ਸਾਰੀਆਂ, ਹਨਾ।
ਹੋਰ।
ਜਿਵੇਂ ਹੁਣ ਸਾਡੇ ਕੋਲ ਹੇਅਰ ਸਪਰੇਅ ਨਹੀਂ ਹੈਗੀ, ਹੇਅਰ ਸਪਰੇਅ ਲੈਣੀ ਆ।
ਜੇ ਹੇਅਰ ਸਪਰੇ ਹੁੰਦੀ ਇੱਥੇ ਹੀ ਉਹ ਹੋ ਜਾਂਦੇ ਕਰ ਲਾ।
ਇੱਥੇ ਹੀ ਜਾਮ ਹੋ ਜਾਣਗੇ, ਨਹੀਂ ਤਾਂ ਸ਼ਾਮ ਤੱਕ ਅੱਠ ਦੋ ਨਹੀਂ ਤਾਂ ਐ ਨਹੀਂ ਪਤਾ ਪਿੱਛੇ ਸੀਟ ਲੱਗ ਜੇ ਗੱਡੀ ਦੀ, ਫਿਰ ਜਦੇ ਮਿਟ ਜਾਂਦੇ ਨੇ ਸਾਰੇ। ਬਸ ਇਹ ਚੀਜ਼ ਨੂੰ ਨਾ ਸਪਰੇਅ, ਹਾਂ, ਲਿਆਵਾਂਗੇ ਸਪਰੇਅ ਵੀ।
ਚੱਲ ਇੱਕ ਵਾਰ ਤਾਂ ਪੈ ਗਏ।
ਤੀ ਹਾਂ ਪੁੱਤ, ਮੰਮਾ ਦੇਖੀ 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 ਵੀ ਗੋਦੀ ਚੱਕ ਲਓ ਮੰਮਾ। ਆ ਜਾ ਚੱਲੀਏ ਟੀ ਚ, ਆ ਜਾ ਪੁੱਤ, ਆਪਾਂ ਟੀ ਚ। ਦੇਖ, ਆ ਦੇਖ ਲੈ ਲੱਛਣ ਮੰਮਾ ਲੈ ਬੁੱਲ ਦੇਖ ਕਿਵੇਂ ਕੱਢ ਰਿਹਾ।
ਬਾਏ ਕਰ ਦੇ, ਬਾਏ ਬਾਏ ਕਰ ਦੇ। ਕਿੱਥੇ ਜਾਣਾ, ਕਿੱਥੇ? ਇੱਧਰ ਤੂੰ ਇੱਧਰ ਜਾਈ ਜਾਈ।
ਟੀ ਚ ਚੱਲਿਆ ਤਾਂ ਹੈਗਾ ਏ। ਬਚੰਗਾ ਮੈਨੂੰ ਬਾਏ ਤਾਂ ਕਰ ਦੇ, ਬਾਏ ਕਰੀ।
ਬਾਏ ਕਰ ਦੇ, ਬਾਏ। ਚੰਗਾ, ਸਤਿ ਸ਼੍ਰੀ ਅਕਾਲ ਬੁਲਾ ਦੇ ਫਿਰ, ਸਤਿ ਸ਼੍ਰੀ ਅਕਾਲ ਬੁਲਾ ਦੇ।
ਔਰੇ ਮੈਂ ਮੰਮੀ ਕੋਲ ਹੀ ਜਾਣਾ, ਮੰਮੀ ਤਿਆਰ ਹੋਈ ਵੀ ਐ ਦੀ।
ਚੰਗਾ ਚੰਗਾ, ਸਤਿ ਸ਼੍ਰੀ ਅਕਾਲ ਬੁਲਾ ਦੇ, ਫਿਰ ਚੱਲੀਏ। ਸਤਿ ਸ਼੍ਰੀ ਅਕਾਲ ਬੁਲਾ, ਸਤਿ ਸ਼੍ਰੀ ਅਕਾਲ ਬੁਲਾ ਦੇ।
ਮੰਮੀ ਆ ਦਾਲ ਗਰਮ ਧਰੀ ਵੀ ਹੈ।
ਨਾ।
ਹਾਂ,
ਦਾਲ ਤਾਂ ਹੇਠ ਪਈ ਆ।
ਬਾਬੂ ਮੇਰਾ ਚੱਲਿਆ ਮੈਨੂੰ ਛੱਡ ਕੇ, ਗਗਨੀ ਨੂੰ ਛੱਡ ਕੇ ਚੱਲਿਆ ਇਹ ਹੈ, ਬਿਨਾਂ ਗਗਨੀ ਤੇ ਚੱਲਿਆ ਹੈ। ਤੂੰ ਮੇਰੇ ਨਾਲੇ ਸੱਜਦਾ ਏ, ਆਪਣੀ ਜੋੜੀ ਦੋਹਾਂ ਦੀ ਸੱਜਦੀ ਆ। ਚਲੋ ਬਈ, ਇਹਨੂੰ ਇਹਨਾਂ ਨੂੰ ਜ਼ਿਆਦਾ ਨਹੀਂ ਦਿਖਾਉਣਾ ਹੈਗਾ, ਸਾਡੀ ਵੀਡੀਓ ਕਟਾ ਦਿੰਦੇ ਨੇ।
ਮੇਰੀ ਕਟਾਤੀ ਅੱਜ।
ਤੇਰੀ ਕਟਾਤੀ ਅੱਜ, ਮੈਂ ਨਹੀਂ ਅੱਜ ਦੇ ਬਾਅਦ ਇਹਨਾਂ ਨੂੰ ਦਿਖਾਉਂਦੀ ਬਈ ਜ਼ਿਆਦਾ, ਡਿਲੀਟ ਕਰਾ ਦਿੰਦੇ ਨੇ।
ਵੀਡੀਓ ਡਿਲੀਟ ਕਰਾ ਦਿੰਦੇ ਨੇ।
ਇਹ ਤਾਂ ਸਾਡੇ ਲਈ ਖਤਰੇ ਦੀ ਘੰਟੀ ਨੇ।
ਚਲੋ ਬਈ, ਮੇਰੀ ਦਰਾਣੀ ਚੱਲੀ। ਬੜੀ ਠੰਡ ਹੈ, ਆਪਣੇ ਆਪ ਨੂੰ ਸਾਂਭ ਕੇ ਰੱਖਿਓ ਭਾਈ।
ਕੱਪੜੇ ਬਹੁਤ ਪਾ ਲਏ।
ਆ ਉੱਪਰਲਾ ਬਟਨ ਖੁੱਲਾ ਏ, ਇੱਕ ਟੇਢਾ ਹੋਇਆ ਇੱਕ ਵਿੰਗਾ।
ਸੈਂਟਰ ਵਾਲਾ ਲਾਇਆ, ਉੱਪਰ ਵਾਲਾ ਨੀ ਲਾਇਆ।
ਉੱਪਰ ਵਾਲਾ ਬਾਅਦ ਚ ਲਾ ਲਈ, ਜਾਂ ਠੰਡ ਵਧੂਗੀ ਤਾਂ ਹੀਟਰ ਚੱਲੂ।
ਚੱਲੀਏ।
ਦੇਖੀ ਰਿਤੂ ਜਾ ਰਹੀ ਐ ਮੰਮਾ, ਹਾਕ ਦੇ ਕਿੱਡੀ ਮਾਰੀ।
ਤੇ ਕਾਲੀ ਹੋਈ ਪਈ ਆ।
ਹੁਣ ਅਸੀਂ ਪਿੱਛੇ ਖਾਵਾਂਗੇ ਮੂੰਗੀ ਦੀ ਦਾਲ, ਤੁਸੀਂ ਖਾਇਓ ਪਕੌੜੇ ਜਾ ਕੇ ਗਰਮ ਗਰਮ। ਨਾਲੇ ਠੰਡਾ ਮੌਸਮ ਹੈ, ਵਧੀਆ ਲੱਗਣਗੇ ਹਨਾ, ਵਧੀਆ ਲੱਗਣਗੇ।
ਠੰਡਾ ਮੌਸਮ ਅੱਜ।
ਬਾਏ।
ਆ ਉਹਨੂੰ ਫੜਾ ਦੋ।
ਜਾਂ ਗੱਡੀ ਗੱਡੀ 'ਚ ਬਿਠਾ ਕੇ ਆਓ, ਗੱਡੀ 'ਚ ਪੀਣ 'ਚ ਬਿਠਾ, ਜਾਂ ਪੀਣ 'ਚ ਬਿਠਾ ਕੇ ਆਓ, ਪੀਣ 'ਚ।
ਫੜਾ ਦੋ, ਫੜਾ ਦੋ ਇਹਨੂੰ, ਫੜਾ ਦੋ, ਲੈ ਫੜਾਵਾਂ।
ਜਾ ਉਠਾ ਦੇ।
ਚੁੱਪ।
ਲਓ ਜੀ, ਲਓ ਜੀ, ਅਬੂ ਹੋਣੀ ਤਾਂ ਚਲੇ ਗਏ। ਹੁਣ ਅਸੀਂ ਖਾਣ ਲੱਗੇ ਰੋਟੀ। ਪੌਣੇ ਦਸ ਹੋ ਗਏ, ਅਸੀਂ ਵੀ ਉਹਨਾਂ ਦੇ ਚੱਕਰ 'ਚ ਲੇਟ ਹੋ ਗਏ। ਭੁੱਖ ਲੱਗ ਰਹੀ ਹੈ ਬਹੁਤ ਜ਼ਿਆਦਾ, ਹੁਣ ਰੋਟੀ ਖਾ ਲਈਏ। ਠੰਡਾ ਠੰਡਾ ਮੌਸਮ ਆ। ਅਸੀਂ ਤਾਂ ਦਾਲ ਨਾਲ ਰੋਟੀ ਖਾਵਾਂਗੇ, ਉਹ ਤਾਂ ਅਬੂ ਤਾਂ ਪਕੌੜੇ ਖਾਊ। ਗਰਮ ਪਈ ਹੈ ਦਾਲ ਹਨਾ। ਇੱਕ ਮੀਂਹ ਦਾ ਮੌਸਮ ਹੈ ਹੁਣ।
ਤੱਤੀ ਪਈ ਹੈ, ਤੱਤੀ ਪਈ ਹੈ।
ਹਾਂ, ਮੀਂਹ ਦਾ ਮੌਸਮ ਹੈਗਾ ਹੁਣ, ਲੰਗਰਾਂ ਦੀ ਹਨਾ ਟੈਨਸ਼ਨ ਜੀ ਵੀ ਹੋ ਰਹੀ ਆ, ਕਿਉਂਕਿ ਲਾਉਣੇ ਜ਼ਰੂਰੀ ਨੇ।
ਹੋਰ
ਅੱਜ ਮੇਰੀ ਨਣਦ ਨੇ ਵੀ ਆਣਾ, ਨਿਆਣਿਆਂ ਨੇ, ਅੱਜ ਪੂਰਾ ਗਾਹ ਪੈ ਜਾਊਗਾ ਸ਼ਾਮ ਤੱਕ, ਤੁਸੀਂ ਸਾਰੇ ਦੇਖੀ ਜਾਇਓ ਇਹਨਾਂ ਨੂੰ ਸ਼ਰਾਰਤਾਂ ਕਰਦਿਆਂ ਨੂੰ।
ਫੋਨ ਕਰਾਂਗੇ, ਫੋਨ ਕਰਾਂਗੇ ਵੀ ਅੱਜ ਆ ਜਾਓ ਨਾ, ਵੀ ਅੱਜ ਆ ਜਾਓ।
ਹੈ ਫੋਨ ਕਰਕੇ ਇਹ ਕਹਿ ਰਹੇ ਨੇ ਵੀ ਜਾਗਵੀਰ ਛੇਤੀ ਆ ਜੀ, ਨਾ ਵੀ ਛੇਤੀ ਆ ਜਾਓ, ਛੇਤੀ ਵੀ ਆ ਜਾਓ ਬਈ ਬਾਰਾਂ ਇੱਕ ਵਜੇ ਤੱਕ। ਜਾਗਵੀਰ ਤਾਂ ਦੋ ਘੰਟੇ ਦੀ ਪਹਿਲਾਂ ਛੁੱਟੀ ਲੈ ਕੇ ਆਂਦਾ ਏ।
ਜਾ ਵੀ ਤਾਂ ਤੀਏ ਪੈਰ ਆਉਣਗੇ, ਤੀਏ ਪੈਰ ਆਉਣਗੇ ਚਾਰ ਵਜੇ ਚਾਰ।
ਹੈਂ, ਕਿਤੇ ਕਹਿ ਦੇਣਾ ਵੀ ਕੱਲ੍ਹ ਦੀਦੀ ਕੱਲ੍ਹ ਚਲੇ ਜਾਵਾਂਗੇ।
ਨਾ ਨਾ, ਮੈਂ ਜਿੰਦਰ ਮੈਨੂੰ ਕਹਿ ਗਈ ਤੀ।
ਹਾਂ, ਉਹ ਤਾਂ ਕਹਿ ਗਈ ਤੀ, ਜਾਗਵੀਰ ਜਿੱਦ ਕਰਦੇ ਨੇ।
ਨਾ ਕਹਿੰਦੀ, ਨਾ ਕਹਿੰਦੀ ਮੰਮੀ ਸੋਮਵਾਰ ਨੂੰ ਆ ਜਾਵਾਂਗੇ, ਫਿਰ ਦੋ ਦਿਨ ਤਾਂ ਉਰੇ ਲਾਉਣੇ ਨੇ ਉਹਨੇ।
ਅੱਛਾ, ਫੋਨ ਕਰਕੇ ਪੁੱਛਾਂਗੇ, ਕਹਾਂਗੇ ਉਹਨੂੰ ਹਨਾ ਜਾਗਵੀਰ ਨੂੰ।
ਮੈਂ ਸਾਰੇ ਦੋ ਦੋ ਦਿਨ ਤਾਂ ਉਰੇ ਲਾਉਣੇ ਨੇ ਉਹਨੇ।
ਹਾਂ,
ਪਲੇਟਾਂ ਹੈਗੀਆਂ ਹੋਰ ਲਿਆਵਾਂ ਇੱਕ?
ਪਲੇਟਾਂ ਤਿੰਨ ਰੱਖਤੀਆਂ, ਮੈਂ ਤਾਂ ਕਾਲਜ ਚ ਚੂਰੂੰਗੀ।
ਅੱਛਾ,
ਮੈਂ ਤਾਂ ਚੂਰ ਕੇ ਖਾ ਲੈਂਦੀ ਦਾਲ ਚ, ਮੈਨੂੰ ਚੂਰ ਕੇ ਬਹੁਤ ਵਧੀਆ ਰੋਟੀ ਲੱਗਦੀ
ਦਾਲ ਤਾਂ ਵਾਧੂ ਆ ਹਨਾ, ਦਾਲ ਤਾਂ ਵਾਧੂ ਆ।
ਹੈ। ਖਾ ਲੂੰਗੇ। ਯੂਵੀ ਵੀ ਤਾਂ ਦਾਲੇ ਮੰਗਦਾ ਰਾਤ ਨੂੰ, ਐ ਨਹੀਂ ਪਤਾ ਨਿਆਣੇ ਸਾਗ ਖਾਉਂਗੇ ਕਿ ਦਾਲ ਮੰਗੂਗੇ।
ਹਾਂ, ਰੱਖ ਲਾਂਗੇ।
ਦਾਲ ਤਾਂ ਸਰਜੂ, ਦਾਲ ਨਹੀਂ ਬਚਦੀ।
ਆ ਫਿਰ ਵਿੱਚ ਦੀ ਤੱਤੀ ਕਰ ਲਾਂਗੇ,
ਹੂੰ,
ਵਿੱਚ ਹੀ ਤੱਤੀ ਕਰ ਲਾਂਗੇ। ਲੂਣ ਮਿਰਚ ਪਤਾ ਨਹੀਂ ਕਿਵੇਂ ਆ।
ਠੀਕ ਹੈ, ਮੈਂ ਖਾ ਕੇ ਦੇਖੀ ਤੀ।
ਉਹਦੇ ਕਹਿੰਦੀ ਘੱਟ ਰਹਿ ਗਿਆ।
ਉਹਦੇ ਤਾਂ ਅੱਜ ਤਾਂ ਠੀਕ ਆ। ਚਮਚੇ ਤਾਂ ਉਹ ਅਚਾਰ ਤਾਂ ਧਰਨਾ ਮੂਲੀ ਵਾਲਾ ਥੋੜਾ ਜਿਹਾ ਹੀ ਹੈ, ਮੂਲੀ ਵਾਲਾ ਅਚਾਰ ਨਹੀਂ ਪੈ ਰਿਹਾ, ਭੋਲਾ ਹੋ ਗਿਆ।
ਮੂਲੀਆਂ ਦਾ ਹੈਗਾ ਪਿਆ।
ਲਓ ਜੀ, ਦੁਪਹਿਰ ਦੇ ਹੋ ਗਏ ਸਾਢੇ ਤਿੰਨ ਤੇ ਯੂਵੀ ਤਾਂ ਸਕੂਲ ਤੋਂ ਆ ਗਿਆ।
ਚਾਰ ਵੱਜਣ ਵਾਲੇ, ਪੌਣੇ ਚਾਰ ਹੋ ਗਏ ਹੋਣੇ।
ਪੌਣੇ ਚਾਰ।
ਹੋਰ ਪੌਣੇ ਚਾਰ ਹੋ ਗਏ।
ਪੌਣੇ ਚਾਰ ਹੋ ਗਏ।
ਇੱਧਰ ਤਾਂ ਰੱਖੇ ਨੇ ਅਸੀਂ ਆਲੂ। ਪੌਣੇ ਚਾਰ ਦਾ ਟਾਈਮ ਹੋ ਗਿਆ। ਫੜ ਲਓ ਤੇ ਇੱਧਰ ਨੂੰ ਮੂੰਹ ਕਰ ਲਈ। ਪੌਣੇ ਚਾਰ ਦਾ ਜੀ ਟਾਈਮ ਹੋ ਗਿਆ। ਬੈਠ ਯੂਵੀ ਨੇ ਜਾਣਾ ਹੁਣ ਟਿਊਸ਼ਨ ਤੇ।
ਟਿਊਸ਼ਨ ਤੇ।
ਹਵਾ ਬਹੁਤ ਚੱਲ ਰਹੀ ਹੈ ਤੇ ਮੀਂਹ ਨਾ, ਮੀਂਹ ਬਸ ਅੱਜ ਪੈ ਰਿਹਾ, ਇੰਨਾ ਜ਼ਿਆਦਾ ਵੀ ਨਹੀਂ ਪੈ ਰਿਹਾ ਹਨਾ, ਪਿਆ ਤਾਂ ਥੋੜਾ ਰਿਹਾ, ਠੰਡਾ ਮੌਸਮ ਹੋ ਰਿਹਾ ਹੈ।
ਛਿੜਕਾ ਜਾ ਪਈ ਗਿਆ ਸਾਰੀ ਦਿਹਾੜੀ।
ਹਾਂ, ਠੰਡ ਜੀ ਹੋ ਰਹੀ ਹੈ ਜ਼ਿਆਦੇ। ਦੋਨੇ ਦਿਖ ਰਹੀ ਹੈ।
ਹਾਂ।
ਠੰਡ ਜੀ ਹੋ ਰਹੀ ਹੈ। ਹੁਣ ਅਸੀਂ ਬਾਹਰ ਚੁੱਲ੍ਹਾ ਬਾਲ ਕੇ ਨਾ ਇੱਥੇ ਨਾਲੇ ਆਲੂ ਧਰ ਤੇ ਉੱਬਲਨੇ। ਇਹ ਅਸੀਂ ਨਾ ਆਲੂ ਹਮੇਸ਼ਾ ਉਬਾਲ ਕੇ ਸਬਜ਼ੀ ਬਣਾਉਂਦੇ ਹੁੰਦੇ ਹਾਂ, ਜਦ ਵੀ ਕੋਈ ਤਰੀ ਵਾਲੀ ਸਬਜ਼ੀ ਬਣਾਉਂਦੇ ਆ। ਜਿਵੇਂ ਜਿਹੜੇ ਪੁਰਾਣੇ ਸਬਸਕ੍ਰਾਈਬਰ ਆ ਹਨਾ, ਉਹਨਾਂ ਨੂੰ ਤਾਂ ਜਿਵੇਂ ਪਤਾ ਹੀ ਆ ਵੀ ਅਸੀਂ ਉਬਾਲ ਕੇ ਬਣਾਉਂਦੇ ਆ ਹਮੇਸ਼ਾ। ਤੇ ਅੱਜ ਨਾ ਸਾਗ ਧਰਨਾ ਤਾਂ ਫਿਰ ਸਾਗ
ਅੱਜ ਮੀਂਹ ਪੈ ਗਿਆ, ਕੱਲ ਕਰ ਲੈਂਦੇ ਵਧੀਆ ਰਹਿੰਦੇ।
ਹੋਰ ਹਾਂ, ਕੱਲ ਤੁਸੀਂ ਕਹਿ ਰਹੇ ਤੇ ਹਨਾ, ਮੈਂ ਕਿਹਾ ਚੱਲ ਕੱਲ੍ਹ ਕਰ ਲਾਂਗੇ, ਹੁਣ ਇੰਨਾ ਮੈਨੂੰ ਕਿਹੜਾ ਪਤਾ ਤੇ ਵੀ ਮੀਂਹ ਆ ਜਾਊਗਾ।
ਕੱਲ ਤੈਂ ਤੈਨੂੰ ਝੱਸਾ ਮਾਰਤਾ। ਮੈਂ ਤੈਨੂੰ ਕਿਹਾ ਨੀ, ਮੈਂ ਮੀਂਹ ਕਹਿੰਦੇ ਨੇ, ਮੀਂਹ ਦੱਸਿਆ, ਤੂੰ ਕਹੀ ਨਹੀਂ ਊਂ ਕਰਦੇ।
ਨਾ ਰਾਤ ਦਾ ਕਹਿ ਰਹੇ ਤੇ।
ਆ ਫੇਰ ਰਾਤ ਦਾ, ਫੇਰ ਸਵੇਰੇ ਤਾਂ ਪਏ ਬੱਦਲ ਤਾਂ ਤੜਕੇ ਇੰਨਾ ਤੀ।
ਹਾਂ ਹਾਂ, ਰਾਤ ਦਾ, ਪਰ ਬੱਦਲ ਤਾਂ ਰਾਤ ਦਾ ਹੀ ਹੋ ਰਿਹਾ।
ਹੋਰ ਕੱਲ ਕਰ ਲੈਂਦੇ ਵਧੀਆ ਰਹਿੰਦੇ।
ਅੱਜ ਹੁਣ ਸਾਗ ਦੇਖਾਂਗੇ ਕੱਲ੍ਹ, ਕਿਉਂਕਿ ਬਾਹਰ ਸਾਰੇ ਖੇਤ ਤਾਂ ਗਿੱਲੇ ਹੋ ਗਏ, ਬਰਸੀਨ ਨੂੰ ਪਾਣੀ ਦਿਆ ਹੋਇਆ ਤਾਂ ਪਹਿਲਾਂ ਐ ਤਾਂ ਵੀ ਚੱਲ ਫਿਰ ਹਰਪ੍ਰੀਤ ਉਹਨਾਂ ਦੇ ਲੈ ਆਵਾਂਗੇ। ਹੁਣ ਸਵੇਰ ਦਾ ਮੀਂਹ ਪੈ ਗਿਆ, ਗਿੱਲਾ ਹੋ ਗਿਆ, ਅਸੀਂ ਹੁਣ ਬਾਹਰ ਭਿੱਜ ਜਾਂਗੇ ਜੇ ਜਾਵਾਂਗੇ ਹਨਾ ਲੈਣ।
ਬਸ ਹੋਰ ਹੁਣ ਨੀ ਬਣਾਉਂਦੇ।
ਤੇ ਸਾਡੇ ਪਿੰਡ ਦਾ ਇੱਕ ਲੰਗਰ ਤਾਂ ਲੱਗ ਗਿਆ, ਬਾਕੀ ਦੂਜੇ ਸਾਡੇ ਸਾਡੇ ਨਾ ਪਿੰਡ ਤੇ ਇੰਨੀ ਜ਼ਿਆਦਾ ਹੋਆ ਬਾਬਾ ਜੀ ਦਾ ਆਸ਼ੀਰਵਾਦ ਆ, ਗੁਰੂ ਨਾਨਕ ਦੇਵ ਜੀ ਦਾ, ਤਾਂ ਵੀ ਹਨਾ ਵੀ ਸਾਡੇ ਪਿੰਡ ਦੇ ਤਿੰਨ ਲੰਗਰ ਲੱਗਦੇ ਨੇ। ਇੱਕ ਸ਼ੁਰੂ ਹੋ ਗਿਆ ਤੇ ਦੋ ਕੱਲ੍ਹ ਨੂੰ ਸਟਾਰਟ ਨੇ, ਦੋ ਕੱਲ੍ਹ ਨੂੰ ਲੱਗ ਜਾਣਗੇ।
ਦੋ ਕੱਲੂ ਹੋ ਜਾਣਗੇ।
ਫਿਰ ਰੱਬ ਦੀ ਇੰਨੀ ਮਿਹਰ ਆ ਪਿੰਡ ਤੇ, ਦੇਖੋ ਹਮੇਸ਼ਾ ਚਲੋ ਸਦਾ ਬਣੀ ਹੋ ਰਹੇ। ਤੇ ਹਾਂ, ਤਿੰਨ ਲੰਗਰ ਹੈ ਕੱਲ੍ਹ ਨੂੰ।
ਤਿੰਨ ਲੰਗਰ।
ਫਿਰ ਅਸੀਂ ਵੀ ਮੈਂ ਤਾਂ ਜਾਣਾ, ਫਿਰ ਆ ਕੇ ਸੇਵਾ ਕਰੂੰਗੀ। ਤੁਸੀਂ ਤਾਂ ਸੇਵਾ ਕਰਨ ਜਾਓਗੇ ਨਾ?
ਦੇਖੂੰਗੀ ਟਾਈਮ।
ਤੇ ਅੱਜ ਮੇਰੀ ਨਣਦ ਨੇ ਤਾਂ ਆਉਣਾ ਨਹੀਂ ਹੈਗਾ। ਕੱਲ ਪਹਿਲਾਂ ਸਵੇਰ ਦਾ ਅਸੀਂ ਕਿਹਾ ਸੀਗਾ ਵੀ ਹਨਾ ਅੱਜ ਮੇਰੀ ਨਣਦ ਆਊਗੀ, ਕੋਈ ਵੀ ਨਹੀਂ ਆਉਂਦਾ ਹੈਗਾ, ਕਿਉਂਕਿ ਉਹ ਭੂਆ ਕੋ ਭੂਆ ਉਹਨਾਂ ਕੋਲ ਗਏ ਹੋਏ ਨੇ ਫੰਮਣਵਾਲ, ਉੱਥੇ ਜਵਾਕਾਂ ਦਾ ਲੱਗ ਗਿਆ ਜੀ। ਤੇ ਹੁਣ ਹੁਣ ਫੋ ਹਾਂ ਬਿਮਾਰ ਵੀ ਹੋ ਗਏ।
ਬਿਮਾਰ ਵੀ ਹੋ ਗਏ।
ਫੋਨ ਕਰਕੇ ਹੁਣ ਪੁੱਛਿਆ ਤਾਂ ਵੀ ਭਾਈ ਕਦ ਆਉਂਗੇ ਦੱਸ ਦੋ, ਮੀਂਹ ਪੈ ਰਿਹਾ ਵੀ ਜਲਦੀ ਆ ਜਿਓ। ਕਹਿੰਦੀ ਨਾ, ਫੋਨ ਤੇ ਪਤਾ ਲੱਗ ਰਿਹਾ ਵੀ ਉਹ ਤਾਂ ਆਉਂਦੇ ਹੀ ਨਹੀਂ ਅੱਜ। ਤੇ ਉਹ ਤੇ ਗੱਲ ਸੁਣ ਕੇ ਫਿਰ ਮੰਮੀ ਇੰਨੀ ਭੜਕ ਗਈ, ਇੰਨੀ ਅੱਗ ਅੱਗ ਵਾਂਗੂ ਭੜਕ ਗਈ। ਕਹਿੰਦੀ ਇੱਥੇ ਨਾ ਆਇਓ, ਕਹਿੰਦੀ ਆਪਦੇ ਸਹੁਰੇ ਵਗ ਜਾ ਸਿੱਧਾ।
ਹੋਰ ਕੱਲੂ ਕਹਿ ਦੂੰ ਮੇਰੀ ਨਣਦ ਆ ਰਹੀ ਆ।
ਦੱਸੋ।
ਆ ਫਿਰ ਮੈਂ ਕਹਿ ਤਾ ਕੱਲੂ ਕਹਿ ਦੂੰ ਮੇਰੀ ਨਣਦ ਆ ਰਹੀ ਆ, ਵੀ ਫੰਮਣ ਨਾਲ ਤਾਂ ਸਿੱਧੀ ਚੌਰੇ ਵਗ ਜੀ।
ਹਾਂ ਹਾਂ, ਮੰਮੀ ਇੰਨੀ ਭੜਕ ਗਈ ਜਦ ਬੋਲ ਰਹੀ ਫੋਨ ਚ ਨੂੰ ਦੇਖੀ, ਮੈਂ ਫੋਨ ਖੋਈ ਜਾਵਾਂ, ਆਪ ਫੋਨ ਫੜ ਕੇ ਬੋਲ ਕੇ ਆਪਣੀ ਗੱਲ ਕੱਟੇ। ਮੈਂ ਫੋਨ ਫੜੀ ਜਾਵਾਂ, ਫੋਨ ਕਾਹਤੋਂ ਕੱਟ ਰਹੇ ਹੋ, ਵੀ ਮੈਨੂੰ ਗੱਲ ਕਰ ਲੈਣ ਦੋ। ਫਿਰ ਡੈਡੀ ਗੁੱਸੇ 'ਚ ਬੋਲੀ ਜਾ ਵੀ ਤੈਂ ਮੱਕੀ ਦਲਾਉਣੀ ਆ, ਵੀ ਜਿੱਥੇ ਉਹਨਾਂ ਦਾ ਜੀ ਲੱਗ ਰਿਹਾ ਰਹਿ ਜਾਣ ਦੋ ਉਹਨਾਂ ਨੂੰ। ਫੇਰ ਮੈਂ ਫੋਨ ਲੈ ਕੇ ਰਸੋਈ ਚ ਆ ਗਿਆ, ਮੇਰੇ ਪਿੱਛੇ ਪਿੱਛੇ ਭੱਜੀ ਆ ਗਈ ਵੀ ਵੀ ਫੇਰ ਬੋਲਣ ਨਾ ਨਾ, ਕਹਿੰਦੀ ਤੈਂ ਉਰੇ ਨਹੀਂ ਆਉਣਾ ਹੈਗਾ, ਉਰੇ ਨਹੀਂ ਆਉਣਾ, ਵਗ ਜਾ, ਕਹਿੰਦੀ ਆਪਣੇ ਸਹੁਰੇ ਵਗ ਜਾ ਬਸ, ਉਰੇ ਨਹੀਂ ਆਉਣਾ ਹੈਗਾ।
ਬਸ ਚੌਰੀ ਵਗ ਜਾ, ਮੈਂ ਆਪਦੇ ਚੌਰੀਓ ਵਗ ਜਾ।
ਮੈਂ ਕਿਹਾ ਮੈਨੂੰ ਤਾਂ ਗੱਲ ਕਰ ਲੈਣ ਦੋ। ਰਮਨ ਕਹਿੰਦੀ, ਰਮਨ ਮੈਂ ਕਿਹਾ ਤੂੰ ਸੀਰੀਅਸ ਨਾ ਜ਼ਿਆਦਾ ਲੈ ਜੀ ਕਿਤੇ ਸੱਚੀ ਚੌਰੇ ਭੱਜ।
ਮੈਂ ਕਿਹਾ ਆ ਜੀ ਤੂੰ ਕੱਲ੍ਹ ਨੂੰ ਆ ਜੀ। ਕਹਿੰਦੀ ਕੱਲ੍ਹ ਨੂੰ ਉਹਨਾਂ ਦਾ ਨਾ ਉਹ ਮੁੰਡਾ ਢਿੱਲ ਉਹਦਾ ਉਹ ਹੋ ਗਿਆ, ਸ਼ਬਦ ਢਿੱਲਾ ਹੋ ਗਿਆ ਮੁੰਡਾ ਕੱਲ ਢਿੱਲਾ ਹੋ ਗਿਆ। ਉਹ ਕਹਿੰਦੀ ਵੀ ਜਵਾਕ ਚੱਜ ਨਾਲ ਖੇਡਿਆ ਵੀ ਨਹੀਂ ਹੈਗਾ, ਵੀ ਉਹਨੂੰ ਐ ਵੀ ਅੱਜ ਖੇਡ ਲੂਗਾ, ਵੀ ਕੱਲ ਸਾਡਾ ਦਵਾਈ ਬੂਟੀਆਂ 'ਚ ਦਿਨ ਲੰਘ ਗਿਆ, ਵੀ ਕੱਲ੍ਹ ਨੂੰ ਖੇਡ ਲੂਗਾ ਹਨਾ, ਵੀ ਅੱਜ ਵੀ ਤਾਂ ਕਰਕੇ ਵੀ ਅਸੀਂ ਕੱਲ੍ਹ ਨੂੰ ਆ ਜਾਂਗੇ।
ਉਹ ਐ ਕਹਿੰਦੀ ਆ ਵੀ ਚਿੱਕੀ ਦਾ ਹਾਰ ਪਾ ਲੈਣਗੇ ਗਲ ਚ, ਕੱਲ ਪਿਆ ਨੀ ਹੈਗਾ।
ਇਹ ਹਾਂ ਫਿਰ ਵੀ ਐ ਵੀ ਹੁਣ ਦੇਖੋ ਬਾਰੀ ਬਾਰੀ ਹਨਾ, ਤੁਹਾਨੂੰ ਪਤਾ ਹੀ ਹੈ ਹਨਾ, ਆਪਣੇ ਪੰਜਾਬ 'ਚ ਤਾਂ ਆਹ ਰੀਤੀ ਰਿਵਾਜ ਚੱਲਦਾ ਹੈ ਹਨਾ। ਜਦ ਦੇਖੋ ਜਿਵੇਂ ਹੁਣ ਛੁੱਟੀਆਂ 'ਚ ਵੰਡ ਕੇ ਆਉਣਾ ਪੈਂਦਾ ਹੈ ਹਨਾ, ਜੇ ਨਣਦਾਂ ਹੋਣ ਤਾਂ ਨਣਦਾਂ ਦੇਖ ਕੇ ਆਉਣਾ ਪੈਂਦਾ ਹੈ ਵੀ ਤੂੰ ਪਹਿਲਾਂ ਜਾਇਆ ਜਾਂ ਮੈਂ ਪਹਿਲਾਂ ਆਵਾਂ ਹਨਾ। ਹੁਣ ਉਹ ਜਿਵੇਂ ਪਹਿਲਾਂ ਆ ਗਈ, ਫਿਰ ਉੱਥੇ ਉਹਦੀ ਨਣਦ ਆਊਗੀ, ਫਿਰ ਉਹਨੇ ਵਾਪਸ ਚਲੇ ਜਾਣਾ। ਤਾਂ ਕਰਕੇ ਮੰਮੀ ਗੁੱਸਾ ਕਰ ਰਹੀ ਸੀ ਵੀ ਦੋ ਦਿਨ ਬਾਅਦ ਕਹਿ ਦੂਗੀ ਮੇਰੀ ਨਣਦ ਆ ਗਈ ਮੈਂ ਜਾਣਾ ਏ ਹਨਾ, ਵੀ ਘੜੀ ਚ ਅਗਲਾ ਫੋਨ ਕਰ ਦਿੰਦਾ ਵੀ ਮੈਨੂੰ ਛੁੱਟੀਆਂ ਹੋ ਗਈਆਂ ਵੀ ਆ ਜਾ ਤੂੰ ਹਨਾ।
ਬਾਹਰ ਵੀ ਕੀ ਉਹਦਾ ਤਾਂ ਉਹ ਤਾਂ ਕੱਲ ਨੂੰ ਕਹਿ ਦੂ ਵੀ ਆ ਜਾ।
ਉਹ ਹਾਂ ਆ ਹਾਂ ਵੀ ਅਗਲੇ ਦਾ ਕਈ ਵਾਰ ਉਹ ਵੀ ਨਹੀਂ ਹੁੰਦਾ ਵੀ ਆ ਜਾ ਮੈਂ ਆ ਗਈ ਹਨਾ ਵੀ।
ਅਗਲਾ ਐ ਕਹਿੰਦਾ ਵੀ ਖਾਨੀ ਭਰਜਾਈਆਂ ਕਰ ਬਣੇ ਨੀ ਹੈਗੀ ਵੀ ਜਿਹੜੀ ਆਈ ਨੀ ਹੈਗੀ।
ਹੋਰ ਵੀ ਨਾ ਵੀ ਬਣ ਵੀ ਭਰਜਾਈਆਂ ਨਾਲ ਪਤਾ ਨਹੀਂ ਬਣਦੀ ਹੋਣੀ ਵੀ ਜਿਹੜੀ ਪੇਕੇ ਛੱਡ ਕੇ ਭੂਆ ਕੋਲੇ ਚਲੇ ਗਈ ਨਾਲੇ।
ਹੋਰ ਅਗਲਾ ਦੂਆ ਹੀ ਅਗਲਾ ਕਹਿੰਦਾ, ਅਗਲਾ ਦੂਆ ਹੀ ਕਹਿੰਦਾ।
ਔਰ ਇਸ ਕਰਕੇ ਅਸੀਂ ਸਾਡੇ ਵੱਲੋਂ ਵੀ ਅਸੀਂ ਉਹਨੂੰ ਅਸੀਂ ਤਾਂ ਪਹਿਲਾਂ ਹੀ ਕਿਹਾ ਤਾ ਵੀ ਇੱਥੇ ਹੀ ਆ ਜਾ, ਵੀ ਜਵਾਕ ਤਾਂ ਕਹਿੰਦੇ ਹੀ ਹੁੰਦੇ ਨੇ ਵੀ ਹਨਾ ਮੈਂ ਵੀ ਉੱਥੇ ਜਾਣਾ ਹੀ ਭੂਆ ਕੋਲੇ।
ਵੀ ਚੱਲ ਮਿਲਣਾ ਉਹ ਮਿਲੇ ਆਉਂਦੇ ਜਾ ਕੇ,
ਉਹ ਮਿਲ ਆਂਦੇ ਇੱਕ ਦਿਨ ਤਾਂ ਚੱਲ ਮਿਲੇ ਹੀ ਆਉਂਦੇ ਆ।
ਇੱਕ ਰਾਤ ਲਾਏ ਆਉਂਦੇ।
ਇੱਕ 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 ਨਾ ਦਿਨ ਦਿਨ ਵੀ ਬਹੁਤ ਹੁੰਦਾ, ਦਿਨ ਦਿਨ ਵੀ ਮਿਲ ਆਂਦੀ, ਸ਼ਾਮ ਨੂੰ ਆ ਜਾਂਦੇ, ਸ਼ਾਮ ਨੂੰ ਮੁੜ ਆਂਦੇ।
ਦੂਆ ਹੀ ਬੰਦਾ ਅਗਲਾ ਕਹਿੰਦਾ ਭਤੀਜੀ ਉਰੇ ਆਈ ਵੀ ਆ।
ਹੋਰ ਅਗਲਾ ਨਾਲੇ ਨਾ ਵਿਚਾਰੇ ਨਾਲੇ ਵੀਡੀਓ ਸਾਰੇ ਦੇਖਦੇ ਨੇ, ਵੀਡੀਓਜ਼ ਦੇਖਦੇ ਵੀ ਉੱਥੇ ਗਈ ਨਹੀਂ ਭੂਆ ਕੋਲੇ ਗਏ ਆ ਨਾ।
ਉਹ ਤਾਂ ਕਿੰਨੀ ਵਿਚਾਰ ਆ।
ਚੱਲ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਦੋਨੇ ਹੀ ਹਨਾ ਭੂਆ ਵੀ ਆਪਣੀ ਉਹਦੀ, ਪਰ ਫਿਰ ਵੀ ਹੁਣ ਵੀਡੀਓ ਜਿਵੇਂ ਬਣੀ ਵੀਡੀਓ 'ਚ ਬਣਾਉਂਦੇ ਆ ਸਾਰੇ ਦੇਖਦੇ ਆ ਤਾਂ ਥੋੜਾ ਜਿਹਾ ਨਾ ਮਤਲਬ ਰਿਸ਼ਤੇਦਾਰਾਂ ਦੀਆਂ ਕੰਨ ਖੁੰਝਿਆਂ ਤੋਂ ਡਰ ਉਹ ਲੱਗਦਾ।
ਆਹ ਦੂਆ ਹੀ
ਅਗਲਾ ਚਾਹੇ ਬੋਲੇ ਵੀ ਨਾ, ਪਰ ਪਿੱਠ ਪਿੱਛੇ ਸਾਰੇ ਬੋਲਦੇ ਆ ਤਾਂ ਪਤਾ ਹੀ ਆ ਤੁਹਾਨੂੰ, ਹੁਣ ਗੱਲਾਂ ਤਾਂ ਪਿੱਠ ਪਿੱਛੇ ਹੀ ਹੁੰਦੀਆਂ ਨੇ, ਮੂੰਹ ਤੇ ਤਾਂ ਹੁੰਦੀਆਂ ਨਹੀਂ।
ਅਗਲਾ ਕਹਿੰਦਾ ਖਾਨੀ ਭਰਜਾਈਆਂ ਉਹ ਨੀ ਕਰਦੀਆਂ।
ਹੋਰ ਵੀ ਭਰਜਾਈਆਂ ਪੁੱਛਦੀਆਂ ਨਹੀਂ, ਅਗਲਾ ਐ ਕਹਿੰਦਾ ਏ। ਇਸ ਕਰਕੇ ਮੈਂ ਤਾਂ ਹੀ ਉਹਨੂੰ ਫੋਨ ਕੀਤਾ ਵੀ ਜਲਦੀ ਆ ਜਿਓ, ਮੀਂਹ ਪੈ ਰਿਹਾ ਏ, ਵੀ ਥੋੜਾ ਜਿਹਾ ਛੇਤੀ ਆ ਜਿਓ, ਨਾਲੇ ਉਰੇ ਵੀ ਰੌਣਕ ਮੇਲਾ ਜਿਹਾ ਲੱਗ ਜੂਗਾ। ਜਦ ਅੱਗੇ ਪਤਾ ਲੱਗ ਰਿਹਾ, ਕਹਿੰਦੀ ਮੈਂ ਤਾਂ ਆਉਣਾ ਹੀ ਨਹੀਂ, ਮੈਂ ਤਾਂ ਕੱਲ ਨੂੰ ਆਉਂਗੀ। ਚੱਲ ਫਿਰ ਅਸੀਂ ਕਿਹਾ ਬਈ ਚੱਲ ਜਦ ਤੇਰਾ ਜੀ ਕਰਦਾ ਹੁਣ ਕੱਲ੍ਹ ਨੂੰ ਆ ਜੀ। ਹੁਣ ਥੋੜਾ ਜਿਹਾ ਦਿਨ ਰਹਿ ਗਿਆ, ਦਿਨ ਵੀ ਲੰਘ ਗਿਆ ਬਸ। ਹੁਣ ਬਸ ਅਸੀਂ ਸਬਜ਼ੀ ਦੀ ਤਿਆਰੀ, ਹੁਣ ਕੱਲੇ ਅਸੀਂ ਤਰੀ ਵਾਲੇ ਆਲੂ ਬਣਾਵਾਂਗੇ ਧਨੀਆ ਪਾ ਕੇ, ਕੱਲ੍ਹ ਨੂੰ ਧਰਾਂਗੇ ਸਾਗ।
ਕੱਲ ਨੂੰ ਲੰਗਰ ਚੱਲ ਗਿਆ, ਮੈਂ ਤਾਂ ਲੰਗਰ ਚ ਜਾ ਪਹੁੰਚੂਗੀ।
ਬਸ ਸਾਗ ਰਹਿਣ ਦਿਓ ਫਿਰ।
ਸਾਗ ਧਰ ਲਿਓ।
ਕੀ ਧਰਨਾ ਸਾਗ? ਮੈਂ ਕਿੱਥੋਂ ਧਰੂੰਗੀ, ਮੈਂ ਤਾਂ ਖੁਦ ਜਾਣਾ।
ਤੂੰ ਆਪ ਜਲੇਬੀਆਂ ਖਾਣ ਜਾਏਂਗੀ।
ਮੈਂ ਤਾਂ ਆਪ ਮੈਂ ਤਾਂ ਆਪ ਭੋਗ ਤੇ ਜਾਣਾ ਏ ਵੀ
ਕਿੱਥੇ? ਅੱਛਾ ਅੱਛਾ, ਠੀਕ ਹੈ ਠੀਕ ਹੈ।
ਲੰਗਰ।
ਪਹਿਲਾਂ ਤਾਂ ਦੇਖੂ ਮੈਂ ਦਵਾਈ ਜਾਊਂਗੀ, ਨਹੀਂ ਦੇਖੂੰਗੀ ਤੇ ਝੁੰਜਣ ਤੇ ਲਿਆਉਂਗੀ ਫਿਰ ਕੱਲ ਨੂੰ।
ਹਾਂ ਤੁਸੀਂ ਦਵਾਈ ਪੁੱਤ ਜਾਣਾ।
ਨਹੀਂ ਫੇਰ ਜੇ ਲੰਗਰ ਲੱਗ ਗਿਆ ਫੇਰ ਤਾਂ ਮੈਂ ਲੰਗਰ ਚ ਜਾ ਪਹੁੰਚਣਾ।
ਲੱਗ ਜੂਗਾ ਅੱਧੇ ਦਿਨ ਤੇ ਤਾਂ, ਅੱਧੇ ਦਿਨ ਤੇ ਲੰਗਰ ਲੱਗ ਜਾਣਾ।
ਚਾਰ ਵੱਜ ਗਏ। ਚਾਰ ਵੱਜ ਗਏ।
ਜੇ ਧਰ ਹੋਇਆ ਤਾਂ ਥੋੜਾ ਜਿਹਾ ਧਰ ਲਿਓ, ਨਹੀਂ ਧਰ ਹੋਇਆ ਨਾ ਸਹੀ। ਵਿੱਚ ਨੂੰ ਜੇ ਉਹ ਨਹੀਂ ਸਬਜ਼ੀ ਖਾਣੀ ਹੋਈ ਮੂੰਗੀ ਮਸਰੀ ਬਣਾ ਲਾਂਗੇ ਜਾਂ ਕੁਝ ਹੋਰ ਵੀ।
ਚਾਰ ਵੱਜ ਗਏ।
ਅਬਲਾ ਦਾ ਸਾਗ ਖਾਏ ਨਹੀਂ ਹੋਣਾ।
ਚਾਰ ਵੱਜ ਗਏ।
ਚਾਰ ਵੱਜ ਗਏ, ਚਲੋ ਯੂਵੀ ਦੇ ਟਿਊਸ਼ਨ ਦਾ ਟਾਈਮ ਹੋ ਗਿਆ, ਗੱਲਾਂ ਬਾਤਾਂ ਬਹੁਤ ਵੱਜ ਗਈਆਂ, ਬਹੁਤ ਹੀ ਲੰਬੀ ਵੀਡੀਓ ਚੱਲ ਗਈ ਹੋਣੀ, ਸਾਡੀਆਂ ਨਾ ਗੱਲਾਂ ਹੀ ਨਹੀਂ ਖਤਮ ਹੋਣੀਆਂ।
ਛੱਡਿਆ ਕਾਹਨੂੰ ਗੱਲਾਂ ਨੀ ਕਰਦੇ ਹੁਣ ਸਬਜ਼ੀ।
ਥੋੜਾ ਜਿਹਾ ਵੱਢਣਾ, ਕੱਖ ਵੱਢ ਲਓ ਹੁਣ।
ਲੈ ਕੇ ਆਈਏ ਫਿਰ ਆਪਾਂ।
ਹਾਂ ਚੱਲ।
ਕੱਖ ਵੱਢ ਲਓ, ਧਾਰ ਦਾ ਟਾਈਮ ਹੋ ਗਿਆ।
ਮੈਂ ਕੱਢਦਾ, ਚਾਰੇ ਵਜੇ ਨੇ ਤਾਂ।
ਪੰਜ ਵਜੇ ਨਾਲ ਹੋ ਗਏ।
ਹਾਂ ਲਓ ਜੀ, ਅਸੀਂ ਚੱਲੇ ਪਾਥੀਆਂ ਲੈਣ ਪਿੰਡ ਪਿੰਡ ਵਾਲੇ ਘਰ 'ਚ। ਮੈਂ ਵੀ ਚੱਲੀ ਅੱਜ ਨਾਲ ਹਨਾ ਤੁਹਾਡੇ।
ਹੋਰ ਮੈਂ ਟੋਕਰਾ ਚੁੱਕਾ।
ਹਾਂ ਅੱਜ ਮੈਂ ਵੀ ਚੱਲੀ ਆ ਨਾਲ। ਮੀਂਹ ਪੈਂਦੇ 'ਚ, ਸੁੱਕੇ 'ਚ ਤਾਂ ਕਦੇ ਗਈ ਨਹੀਂ, ਮੀਂਹ ਪੈਂਦੇ 'ਚ ਜਾ ਰਹੀ ਹਾਂ।
ਨਹੀਂ ਸਮਝੇ।
ਸੜਕਾਂ ਸਾਫ਼, ਮੌਸਮ ਨਾ ਸਾਫ਼ ਹੋ ਜਾਂਦਾ ਹਨਾ ਸਾਰਾ, ਮੀਂਹ ਪਏ ਤੇ ਸਾਰਾ ਕੁਝ ਸਾਫ਼ ਸਾਫ਼ ਨਹੀਂ ਦਿਖਣ ਲੱਗ ਜਾਂਦਾ।
ਹਾਂ, ਬੱਦਲ ਆ।
ਹਾਂ ਅਸੀਂ ਜਾ ਰਹੇ ਹਾਂ ਪਿੰਡ ਵੱਲ ਨੂੰ, ਕਿਉਂਕਿ ਅਸੀਂ ਰਹਿੰਦੇ ਹਾਂ ਪਿੰਡ ਤੋਂ ਬਾਹਰ। ਲਓ ਜੀ ਅਸੀਂ ਆਪਣੇ ਆਗੇ ਪੁਰਾਣੇ ਘਰ, ਪੁਰਾਣੇ ਦੋ ਘਰ ਨੇ ਨਾ ਤਿੰਨ, ਇੱਕ ਤਾਂ ਵੇਚਤਾ, ਦੋ ਰਹਿ ਗਏ। ਇੱਧਰ ਅਸੀਂ ਹੁਣ ਪਾਥੀਆਂ ਪੁੱਥੀਆਂ ਪੁਰਾਣੇ ਘਰ 'ਚ ਤੂੜੀ ਤਾੜੀ ਪਾਥੀਆਂ ਵਗੈਰਾ ਇਹੀ ਰੱਖਦੇ ਆ। ਉਹ ਸਾਡਾ ਜੀ 'ਚ ਅਸੀਂ ਰਹਿੰਦੇ ਤੇ ਆਹ ਹੈ ਸਾਹਮਣੇ ਆ ਦੇਖੋ ਗੇਟ, ਆਹ ਛੋਟਾ ਗੇਟ ਹੈ, ਬੜਾ ਗੇਟ ਤਾਂ ਮੂਹਰੇ ਜਾਂਦਾ ਹੈ ਹਨਾ।
ਹੋ ਰਿਹਾ।
ਸਾਡੇ ਘਰ ਦਾ ਵੱਡਾ ਗੇਟ ਤਾਂ ਮੂਹਰੇ ਆ, ਆਹ ਸਾਡੇ ਪਿਛਲਾ ਗੇਟ ਆ ਜਿੱਥੇ ਅਸੀਂ ਪਹਿਲਾਂ ਮਕਾਨ 'ਚ ਰਹਿੰਦੇ ਹੁੰਦੇ ਸੀਗੇ। ਇੱਥੇ ਤਾਂ ਅਸੀਂ ਪਾਥੀਆਂ ਪੁੱਥੀਆਂ ਤੂੜੀ, ਆਹ ਦੇਖੋ ਤੂੜੀ ਆ, ਛੋਟੇ ਜਿਹੇ ਦਰਖਤ ਜਿਹੇ ਖੜੇ ਆ, ਆ ਦੇਖੋ। ਹੋਰ ਕੁਛ ਨਹੀਂ, ਇੱਥੇ ਤੂੜੀ ਔਰ ਪਾਥੀਆਂ ਹੀ ਹੁੰਦੀਆਂ ਨੇ। ਨੇਰ ਪਿਆ ਅੰਦਰ, ਡਰ ਲੱਗਦਾ ਬਈ
ਕਾਹਦਾ?
ਅੰਦਰ।
ਕਿਉਂ ਡਰ ਕਾਹਦਾ?
ਹੁਣ ਅਸੀਂ ਪਾਥੀਆਂ ਲੈਣ ਗਏ, ਸੱਪ ਸਰੁੰਦਿਆਂ ਦੇ ਮੈਨੂੰ ਤਾਂ ਬਹੁਤ ਡਰ ਲੱਗਦਾ। ਕੋਈ ਇੱਧਰ ਤਾਂ ਮੀਂਹ ਪੈ ਰਿਹਾ ਕੁਛ। ਆਪਣੀ ਪਾਥੀ ਹੈ ਹੀ ਪੱਥਰ ਵਰਗੀ ਆ, ਤਾਂ ਹੀ ਤਾਂ ਕਿਹਾ ਵੀ ਜਿਹਨੇ ਵੀ ਲੈਣੀ ਆ ਤਿੰਨ ਰੁਪਏ ਕਿੱਲੋ, ਤਾਂ ਸੱਚ ਤਿੰਨ ਰੁਪਏ ਦੀ ਇੱਕ। ਅੱਛਾ ਬਸ ਬਹੁਤ ਹੈ ਨਾ। ਚਲੋ ਜੀ ਕਰਨੀ ਹੈ ਟੋਕਰਾ, ਗੇਟ ਲਾਤਾ। ਚਲੋ ਜੀ। ਉਹ ਬੱਲੇ ਬੱਲੇ ਬੱਲੇ, ਉਹ ਬਚ ਗਿਆ, ਘੇਰਿਆ ਨਹੀਂ।
ਦੋ ਤੂੰ ਵੀ ਐ।
ਇੱਕ ਹੱਥ ਫਿਰ ਇੱਕ ਹੱਥ 'ਚ ਫੋਨ, ਦੂਏ ਹੱਥ 'ਚ ਜਿੰਦਾ ਲਾਵਾਂ।
ਚਲੋ ਜਿੰਦਾ, ਹਾਂ ਜਿੰਦਾ ਲਾ ਦੇ। ਉਹ ਵੀ
ਐਡੀ ਵੀ ਐਡੀ ਵੀ ਮੈਂ ਨਲਾਇਕ ਨਹੀਂ ਵੀ ਮੈਨੂੰ ਜਿੰਦੇ ਨਹੀਂ ਲਾਣੇ ਆਉਂਦੇ।
ਨਵਾਂ ਜਿੰਦਾ ਕਰਦੇ ਲੱਗ ਜਾਂਦਾ।
ਉਹ ਫਿਰ ਮੈਨੂੰ ਪੁਰਾਣੀ ਜੀ ਜਰ ਲੱਗੀ ਪਈ ਆ ਨਾ, ਫਿਰ ਐ ਹੱਥ ਕੁਛ ਠੰਡ ਪਈ ਆ, ਹੱਥ ਜੇ ਨਹੀਂ ਚੱਲ ਰਹੇ, ਉਹਦੇ ਕਰਕੇ ਫਿਰ ਜਿੰਦਾ ਲਾਉਣ 'ਚ ਪ੍ਰੋਬਲਮ ਹੋ ਗਈ ਤੀ।
ਹੁਣ ਚੱਲੇ ਅਸੀਂ ਘਰ ਵਾਪਸ। ਪਾਥੀਆਂ ਦਾ ਟੋਕਰਾ ਭਰ ਲਿਆ। ਗਿਰਨ ਲੱਗਿਆ ਤਾਂ ਮੇਰੇ ਤੇ ਪਹਿਲਾਂ, ਕਿਉਂਕਿ ਇੱਕ ਹੱਥ 'ਚ ਮੇਰੇ ਫੋਨ ਤਾਂ, ਦੂਜੇ ਹੱਥ 'ਚ ਟੋਕਰਾ ਤਾਂ ਬੜਾ ਔਖਾ ਹੁੰਦਾ। ਵੀਡੀਓ ਦੇ ਕੰਮ ਨਾਲ ਦੇਖੋ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਪਲੀਜ਼ ਚੈਨਲ ਨੂੰ, ਬੜੀ ਮਿਹਨਤ ਹੁੰਦੀ ਆ। ਆਪਣਾ ਘੁੰਮੇ ਆਏ, ਘੁੰਮ ਕੇ ਆ ਕੇ ਤੇਲ ਝੱਸ ਲਿਆ ਸਿਰ ਨੂੰ।
ਹੋਰ।
ਉਹ ਤੇ ਪਹਿਲਾਂ ਫਿਰ ਆਪਾਂ ਤੇਲ ਨਹੀਂ ਲਾ ਸਕਦੇ,
ਅੱਖਾਂ ਵੀ ਲਾਲ ਹੋ ਗਈਆਂ।
ਤੇਲ ਲਾਣਾ ਜ਼ਰੂਰੀ ਆ। ਦੇਖੀ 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 ਕਿੱਥੇ ਗਿਰ ਰਿਹਾ, ਦੇਖੀ ਦੇਖੀ, ਉਹ ਮਿਲ ਗਈ ਸ਼ਾਲ।
ਦਊਗਾ ਆਪਣਾ।
ਅਬ ਅਬੂ ਦਾ ਵੀ, ਅਬੂ ਵੀ ਸਾਰਾ ਦਿਨ ਉੱਥੇ ਬਹੁਤ ਸ਼ਰਾਰਤ ਕੀਤੀ ਕਹਿੰਦੇ,
ਸ਼ਰਾਰਤ ਕਰੀ ਫਿਰ ਜਿਹੜੇ ਤਿੰਨ ਚਾਰ ਘੰਟੇ ਟਿਕਾ ਕੇ ਰੱਖਿਆ, ਟੀਵੀ ਲਾ ਕੇ ਰੱਖਿਆ।
ਟਿੱਕੇ ਨਹੀਂ ਬੈਠਿਆ ਨਾ ਇਹ।
ਹਾਂ, ਤਾਂ ਹੀ ਤਾਂ ਹੁਣ ਮੈਨੂੰ ਐ ਵੀ ਖੇਡੀ ਜਾਵੇ, ਅੱਜ ਬਹੁਤ ਟੀਵੀ ਦੇਖ ਲਿਆ ਨੇ।
ਕੁਛ ਅੱਜ ਬਈ ਮੀਂਹ ਵੀ ਤਾਂ ਫਿਰ ਉਹ ਕਾਣ ਤੇ ਪਏ ਤੇ ਫਿਰ ਉੱਥੇ ਅੰਦਰ ਬੈਠਾ ਰਿਹਾ ਹੋਣਾ ਹਨਾ।
ਮੀਂਹ ਤਾਂ। ਹੋਰ ਫਿਰ ਮੀਂਹ ਕਰਕੇ ਬਾਕੀਆਂ ਦਾ ਵੀ ਜਿਹਦੇ ਵੀ ਘਰੇ ਆਪਾਂ ਜਾਈਏ ਕੰਮ ਵੱਧ ਨੀ ਜਾਂਦਾ।
ਵੱਧ ਜਾਂਦਾ, ਨਾਲੇ ਅਗਲੇ ਦਾ ਪਹਿਲਾਂ ਹੀ ਬੜਾ ਕੰਮ ਹੁੰਦਾ, ਫਿਰ ਰਿਸ਼ਤੇਦਾਰ ਸਾਂਭਣੇ ਹੁੰਦੇ ਕਿ ਨਿਆਣੇ ਸਾਂਭੂ।
ਹੋਰ। ਹੋਰ। ਹੋਰ।
ਇਹ ਤਾਂ ਇਹਨੇ ਤਾਂ ਪਹਿਲਾਂ ਹੀ ਕਣਤਾਇਆ ਪਿਆ ਏ,
ਕੁਛ ਮੀਂਹ ਕਰਕੇ ਕੰਮ ਹਰੇਕ ਦਾ ਫੁੱਲ ਜਾਂਦਾ ਫਿਰ।
ਫੁੱਲ ਜਾਂਦਾ ਏ। ਹੋਰ ਚੱਲ,
ਕਿ ਅਗਲੇ ਨੇ ਬਾਹਰ ਹੀ ਕਰਨਾ ਸਾਰਾ, ਫਿਰ ਰਸੋਈ ਚ ਕਰਨਾ ਪੈਂਦਾ।
ਹੋਰ ਨਾਲੇ ਆਹਾਰ ਵੀ ਜ਼ਿਆਦਾ ਹੋ ਜਾਂਦਾ।
ਹੋਰ।
ਚੱਲ ਖੇਡ ਲਾ ਹੁਣ। ਲਓ ਜੀ, ਹੁਣ ਸਾਰੇ ਟੀਵੀ ਦੇਖ ਰਹੇ ਆ, ਅਸੀਂ ਫਿਲਮ ਦੇਖ ਰਹੇ ਆ ਭੂਤਾਂ ਵਾਲੀ। ਰਾਤ ਨੂੰ ਦੇਖੀ ਜਾਵਾਂਗੇ, ਜੇ ਸੁਪਨੇ 'ਚ ਦਿਖੀ ਗਏ ਬਾਅਦ 'ਚ ਸੋਚਾਂਗੇ।
ਉਹ ਵੀ ਬੈਠਾ ਟਿੱਕੇ।
ਫਿਲਹਾਲ ਤਾਂ ਭੂਤਾਂ ਵਾਲੀ ਫਿਲਮ ਲਾ ਕੇ ਬੈਠ ਗਏ ਹੁਣ ਸਾਰਾ ਟੱਬਰ।
ਬਾਬਾ ਜੀ ਰੋਟੀ ਖਵਾਨੀ ਆ।
ਤੇ ਬਸ ਅੱਜ ਦਾ ਵਲੌਗ ਸਾਡਾ ਇੱਥੇ ਤੱਕ ਸੀਗਾ। ਮਿੱਠਾ ਖਾਣ ਨੂੰ ਜੀ ਕਰ ਰਿਹਾ ਤਾਂ ਮਿੱਠਾ ਵੀ ਆ ਗਿਆ।
ਖਾ ਲਿਆ।
ਮੇਰੇ ਮਿੱਠਾ ਖਾਣ ਦੀ ਮੈਂ- ਪਤਾ ਕੀ ਗੱਲ ਆ, ਜਿੱਦਣ ਭੁੱਖ ਜੀ ਲੱਗ ਰਹੀ ਹੁੰਦੀ ਹੈ ਨਾ, ਜਿਵੇਂ ਅੱਜ ਭੁੱਖ ਲੱਗ ਰਹੀ ਸੀ ਬਹੁਤ ਜ਼ਿਆਦਾ, ਉਹ ਨਹੀਂ ਲੱਗਦੀ ਹੈਗੀ ਹੈ ਨਾ। ਜੇ ਜਿਵੇਂ ਅੱਜ ਜ਼ਿਆਦਾ ਭੁੱਖ ਲੱਗ ਰਹੀ ਸੀ, ਰਾਜੀ ਕਰ ਰਿਹਾ ਤਾਂ ਕੋਈ ਮਿੱਠੀ ਚੀਜ਼ ਮੂੰਹ 'ਚ ਪੈ ਜੇ। ਪਹਿਲਾਂ ਮੈਂ ਗੱਚਕ ਮੰਗਾਉਣ ਲੱਗੀ ਤੀ, ਫਿਰ ਮੈਂ ਸੋਚਿਆ ਵੀ ਚੱਲ ਛੱਡ ਪਰਾਂ, ਸ਼ਾਮ ਨੂੰ ਜੇ ਡੱਬਾ ਡੁੱਬਾ ਆ ਗਿਆ ਵੀ ਗੱਚਕ, ਫਿਰ ਉਹ ਮਿੱਠਾ ਜ਼ਿਆਦਾ ਹੋ ਜਾਂਦਾ, ਓਵਰ ਹੋ ਜਾਂਦਾ, ਫਿਰ ਆਪਾਂ ਇੰਨਾ ਖਾਣਾ ਨਹੀਂ ਹੈਗਾ।
ਓਵਰ ਹੋ ਜਾਂਦਾ।
ਹਾਂ, ਲੋ ਜੀ, ਅੱਜ ਦੀ ਵੀਡੀਓ ਸਾਡੀ ਇੱਥੇ ਤੱਕ ਸੀਗੀ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕਰਦੇ ਹੈਗੇ, ਪਲੀਜ਼ ਜ਼ਰੂਰ ਕਰੋ ਜੀ ਹਨਾ।
ਕਮੈਂਟ ਕਰੋ, ਸ਼ੇਅਰ ਕਰੋ।
ਤੇ ਸੋਹਣੇ ਸੋਹਣੇ ਕਮੈਂਟ ਕਰੋ, ਲਾਈਕ ਕਰੋ ਹਨਾ, ਪਰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਹਰ ਵੀਡੀਓ ਨੂੰ ਹਰ ਰੋਜ਼ ਜ਼ਰੂਰ ਦੇਖਿਆ ਕਰੋ। ਹੁਣ ਰੋਜ਼ ਆਪਣੀ ਤਰਫ ਤੋਂ ਪੂਰਾ ਫਨ ਫੈਲਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਆਪਾਂ ਬਸ ਹੁਣ ਮਿਲਦੇ ਹਾਂ ਅਗਲੀ ਵਧੀਆ ਜਿਹੇ ਵਲੌਗ 'ਚ।